ਪੇਂਟ ਨਾ ਹੋਵੇ। ਠੀਕ ਹੈ, ਜੇ ਕਿਸੇ ਦੇ ਪਾਸੇ ਦਾ ਰੰਗ ਪੇਂਟ ਹੋਇਆ ਬਾਈ, ਟਰੈਕਟਰ ਬਿਨਾਂ ਪੈਸਿਆਂ ਦੇ ਦੇ ਦੇਣਾ।
ਬਸ ਠੀਕ।
ਦੇ ਮਾਲਕ ਨੇ ਇੱਥੇ ਲੱਭਦੇ ਲੱਭਦੇ ਨੇ ਆ ਜਾਣਾ।
ਹਾਂ,
ਅਗਲੇ ਨੂੰ ਬਾਈ ਜਾਨ ਕੜਕੀ ਜਾਂਦੀ ਜਿਹਦੇ ਕੋਈ ਚੀਜ਼ ਖੋ ਜਵੇ ਆਪਣੇ।
ਉਹੀ ਗੱਲ ਹੈ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਜੱਗੂ ਜਾਣਕਾਰੀ ਦਊਂਗਾ ਅੱਜ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ ਜੀ, ਤੇ ਮੇਰੇ ਸਾਡੇ ਅਮਨ ਵੀਰ ਨੂੰ
ਸਤਿ ਸ੍ਰੀ ਅਕਾਲ ਜੀ।
ਬਾਈ ਅੱਜ ਢਿੱਲਾ ਢਿੱਲਾ ਬੋਲਦਾ ਤੂੰ, ਢਿੱਲਾ ਥੋੜਾ ਜਿਹਾ।
ਢਿੱਲਾ ਅੱਜ ਯਾਰ, ਕਿਆ ਹੋ ਗਿਆ ਅਮਨ?
ਯਾਰ ਪਤਾ ਨਹੀਂ ਯਾਰ, ਢਿੱਡ ਜਿਹਾ ਦੁਖੀ ਜਾਂਦਾ ਵੀ ਜਿੱਦਾਂ ਧਰਨ ਨਹੀਂ ਪਈ ਵੀ ਹੁੰਦੀ, ਉੱਦਾਂ ਹੋਈ ਜਾਂਦਾ ਨਾ।
ਅੱਛਾ, ਇਹ ਕਿੱਦਾਂ ਹੋ ਗਈ?
ਹੁਣ ਕੱਲ ਦੀ ਰੋਟੀ ਖਾਧੀ ਵੀ ਆ ਰਾਤ ਦੀ, ਅੱਜ ਵੀ ਨੀ ਰੋਟੀ ਖਾਧੀ।
ਅੱਛਾ, ਕਿਆ ਹੋ ਗਿਆ ਬਾਈ ਤੈਨੂੰ?
ਉਹ ਯਾਰ ਸਾਰੇ ਮੌਸਮ ਦੀ ਭੈਣ ਯਾਰ, ਇੰਨੀ ਵਧੀਆ ਗੱਲ ਚੱਲਦੀ ਸੀ ਯਾਰ।
ਪਾਉਣਾ ਟੋਜਨ
ਇਹ
ਉਹ ਇੰਨੀ ਵਧੀਆ ਡਿਸਕਸ਼ਨ ਚੱਲਦੀ ਸੀ ਯਾਰ।
ਉਹ ਇਹ ਵਿੱਚ ਮਸ਼ਹੂਰੀ ਕਰਨ ਆਇਆ, ਇਹ ਵਿੱਚ ਮਸ਼ਹੂਰੀ ਕਰਨ ਆਇਆ।
ਅੱਛਾ, ਐਡ ਕਰਨ ਆਇਆ
ਦੱਸ ਟੋਜਨ ਪਾਉਣਾ
ਨਾ ਵੀਰੇ।
ਹੋਰ ਬਾਈ ਹੋਰ ਹੈ।
ਲਈ ਵੀਡੀਓ ਚੱਲ ਰਹੀ ਸੀ, ਐਨ ਮੂਡ ਜਿਹਾ ਬਣਾ ਕੇ ਲੱਗੇ ਤੇ ਬਾਈ ਆ ਗਿਆ ਵਿੱਚ। ਬਾਈ ਕਿਆ ਵੇਚਿਆ ਤੂੰ ਮਸ਼ਹੂਰੀ ਕਰਨਾ ਇਹਦਾ?
ਮਸ਼ਹੂਰੀ ਹੈ ਜੀ, ਮੈਂ ਦੀ ਮਸ਼ਹੂਰੀ ਦਿੱਤੀ ਹੈ ਝੋਟੇ ਦੀ।
ਅੱਛਾ, ਇਹ ਤਾਂ ਬਾਈ ਆਪਾਂ ਨੇ ਆਲਰੇਡੀ ਦਿਖਾ ਲਿਆ ਇੱਕ ਵਾਰ।
ਬਾਈ ਕਹਿੰਦਾ ਮੇਰੇ ਬਿਨਾਂ ਵੀਡੀਓ ਨਹੀਂ ਚੱਲਦੀ।
ਹੋਰ
ਝੋਟਾ ਨਹੀਂ ਹੈਗਾ ਇਹ, ਕੱਟਾ ਯਾਰ, ਬਣਨਾ ਝੋਟਾ ਦੇਣੇ ਹਲੇ ਹੈ ਜੱਗੂ।
ਹਲੇ ਹੌਲੀ ਖਰਾਕ ਖਰੂਕ ਦਊਂਗੇ, ਫੀਡ ਫੂਡ
ਇਹ ਨਿਆਣਾ ਇਹਨੇ
ਇਹ ਖਰਾਕ ਚਾਰੋਂ ਵਾਲੇ ਤੇ
ਖਿਲਾਉਂਗੇ, ਹਲ ਪਾਉਂਗੇ ਇਹਨੂੰ, ਬੜੇਵੇਂ ਪਾਉਂਗੇ।
ਬੜਾ ਕਰ ਫਿਰ ਇਹਨੂੰ,
ਕੱਟਾ ਬਣਨਾ
ਫੇਰ। ਹਾਂ,
ਬੜਾ ਕਰਕੇ ਵੇਚੀ।
ਇਹ ਕੱਟੂ ਹਲੇ 6 ਮਹੀਨਿਆਂ ਦਾ ਇਹ
ਹੌਲੀ ਹੌਲੀ ਇਹਨੂੰ ਫਿਰ 12 ਦੇ ਟਾਇਰ ਪਾਈ, ਫਿਰ 13 ਦੇ ਪਾਈ, ਫਿਰ 14 ਦੇ, ਫਿਰ 16 ਦੇ।
2.5-3 ਸਾਲ, ਮੈਨੇ 2 ਸਾਲ ਦਾ ਇਹ ਤਿਆਰ ਹੋ ਜੂ ਬਾਈ।
ਜੱਗੂ ਟਰੈਕਟਰ ਬਾਰੇ ਦੇ ਯਾਰ ਜਾਣਕਾਰੀ।
ਟਰੈਕਟਰ ਹੈ ਵੀਰੇ Sonalika 35, ਦਿਖਾ ਦੇ ਮਾੜਾ ਜਿਹਾ।
ਦੇ ਲੈ ਬਾਈ,
ਮਾਡਲ ਕਿਹੜਾ?
ਮਾਡਲ ਵੀਰੇ 10 ਹੈ, 2010 ਮਾਡਲ ਹੈ ਬਾਈ। ਜਮਾ ਹੀ ਸ਼ੋਰੂਮ ਕੰਡੀਸ਼ਨ ਪਈ ਐ,
ਅੱਛਾ,
ਹੌਲੀ ਬੋਲ ਕੋਲੇ ਆ।
ਕੋਕਾ ਪੀਸ ਜਮਾ ਹੀ।
ਠੀਕ ਹੈ ਜੀ। ਤੇ ਬਾਈ ਟਾਇਰ ਨਾਲ ਦੇ ਟਰੈਕਟਰ ਦੇ
ਟਾਇਰ ਵੀਰੇ, ਟਾਇਰਾਂ ਦੇ ਤੁਹਾਨੂੰ ਵੀਰੇ ਕਹਿ ਸਕਦਾ ਨਾਲ ਦੇ ਆ।
ਮੂਹਰੇ ਵਾਲੇ ਤਾਂ ਨਵੇਂ ਆ।
ਨਾਲ ਦੇ ਚੱਲ। ਹਾਂ,
ਮੁਰਲੇ ਦਾ ਵੀਰੇ ਜਮਾ ਹੀ 100 ਪੈਸੇ ਟਾਇਰ ਆ BKT ਦੇ।
ਪਰ ਊਂ ਜੱਗੂ ਟਰੈਕਟਰ ਕਿਤੇ ਤੇ ਖੁੱਲਿਆ ਖਾਲਿਆ ਕੁਛ ਨਹੀਂ ਲੱਗਦਾ ਹੈ।
ਨਹੀਂ ਮਾੜਾ ਮੋਟਾ ਤਾਂ ਚੱਲ ਕੁਛ ਨਾ ਕੁਛ ਖੁੱਲਿਆ।
ਕਲੱਚ ਕਲੁੱਚ ਦਾ ਕੰਮ ਚੱਲ ਹੋ ਜੂ, ਉਹਦਾ ਕੋਈ ਚੱਕਰ ਨਹੀਂ ਹੈ।
ਹਾਂ, ਬਾਕੀ ਟਰੈਕਟਰ ਸੀਲਡ ਆ ਸਾਰੇ।
ਮੇਨ ਹੁੰਦਾ ਇੰਜਣ ਦਾ, ਗੇਅਰ ਬਕਸੇ ਦਾ, ਠੀਕ ਨੀ।
ਹਾਂ, ਬਾਕੀ ਟਰੈਕਟਰ ਦਿਖਾ ਦੇਣਾ ਬਾਈ।
ਰੰਗ ਰੁੰਗ ਰੀਜਨਲ, ਬਸ ਧੋਣੇ ਨੂੰ ਹੋਇਆ ਬਾਈ, ਇੱਕ ਵਾਰੀ ਮੈਲ ਖੋਰਾ ਜਿਹਾ ਹੋਇਆ ਵਾ ਨਾ ਇਹ।
ਬਾਕੀ ਬਾਈ ਟਰੈਕਟਰ ਓਕੇ ਆ ਨਾ।
ਹਾਂ, ਉਹ ਦੇਖਿਆ ਰਿਹਾ ਬਾਈ, ਸਾਫ ਸੁਥਰਾ ਟਰੈਕਟਰ ਆ ਬਾਈ, ਦੇਖੋ।
ਇਹਦਾ ਆਪਣੇ ਤੁਹਾਨੂੰ ਪਤਾ 35 ਦਾ ਆਪਣੇ ਕੋਲ ਜਿੰਨੇ ਵੀ ਟਰੈਕਟਰ ਆਏ ਉਹਨਾਂ ਕੋਲ ਕੋਈ ਖੜੇ ਨਹੀਂ ਬਾਈ।
ਹਾਂ, ਖੜੇ ਨਹੀਂ ਬਾਈ, ਬਿਲਕੁਲ ਬਿਲਕੁਲ।
35 ਟਰੈਕਟਰ ਜਿੰਨੇ ਵੀ ਆਏ ਆ ਆਪਣੇ ਵੀਰੇ ਨਾਲ ਦੀ ਨਾਲੇ ਵਿਕੇ।
ਇਹ ਐ ਆ ਨਾ, ਛੋਟੇ ਛੋਟਾ, ਬੜੇ ਚ ਬੜਾ, ਆਲ ਰਾਊਂਡਰ ਜਾਈ ਹੈ।
ਹਾਂ, ਮਤਲਬ ਕਿ ਆਲ ਰਾਊਂਡਰ ਹੈ ਸਾਰੇ, ਰੋਟਾਵੇਟਰ ਨੂੰ ਵੀ ਵਧੀਆ ਚਲਾਈ ਜਾਂਦਾ, ਤੇਲ ਖਰਚਾ ਵੀ ਜਾਇਜ਼ ਹੈ ਇਹਦਾ।
ਹਾਂ, ਸਹੀ ਹੈ, ਸਹੀ ਹੈ।
ਇਹਨੂੰ
ਕਲੱਚ ਪਲੇਟ ਤਾਂ ਪਈ ਵੀ ਇਹਦੀ ਮੈਨੂੰ ਲੱਗਦਾ ਨਾ।
ਹਾਂ
ਕਲੱਚ ਵੇਟ ਪਈ ਇਹਨੂੰ ਬਾਈ, ਟਰਾਲੀ ਵਾਲਾ ਬੰਦਾ ਵੀ ਲੈ ਜਾਂਦਾ।
ਹਾਂ,
ਹਾਂ,
ਤੇ ਨੰਬਰ 2 ਗੱਲ, ਮਿਲ ਵੀ ਰੇਟ ਮਾ ਜਾਂਦਾ ਹੈ।
ਟਰਾਲੀ ਨੂੰ ਵੀ ਚੱਲਦਾ ਇਹ ਵਧੀਆ।
ਬਿਲਕੁਲ ਬਿਲਕੁਲ।
ਠੀਕ ਹੈ, ਸਾਰੇ ਇਹਦੇ ਚ ਉਹ
ਚੱਲ ਇਹ ਦੱਸ ਦੇ ਹੁਣ ਕਿੰਨੇ ਰੇਟ ਲਾਉਣੇ ਆ
ਰੇਟ ਆਪਾਂ ਦੱਸੂਗੇ ਬਾਈ।
ਲਾਸਟ 'ਚ,
ਜੇ ਰੇਟ ਹੁਣੀ ਦੱਸਤਾ ਫਿਰ ਵੀਡੀਓ ਦਾ ਇੰਟਰਸਟ ਨਹੀਂ ਰਹਿਣਾ, ਉੱਥੇ ਵੀਡੀਓ ਖਤਮ ਹੋ ਜਾਣੀ।
ਫਿਰ ਬੰਦੇ ਵੀਡੀਓ ਦੇ ਦੇ ਪੂਰੀ।
ਥੋੜਾ ਜਿਹਾ ਜਾਣਕਾਰੀ ਦੇ ਕੇ ਦਿਖਾ ਕੇ ਫੇਰ ਦੱਸਾਂਗੇ।
ਹੁਣ ਬਣ ਗਿਆ ਇਹ ਪੱਕਾ YouTube ਪਰ, ਪਤਾ ਲੱਗ ਗਿਆ ਇਹਨੂੰ ਵੀਡੀਓ ਕਿੱਦਾਂ ਕਰਨੀ ਆ।
ਬਣ ਗਿਆ।
ਯੂਟਿਊਬਰ ਦਾ ਭਰਾਵਾ ਕਾਹਦੇ ਬਣੇ ਆ,
ਤੂੰ ਸਾਡਾ ਚੋਟੀ ਦਾ ਹੈ।
ਚੱਲ ਹੌਲੀ ਹੌਲੀ ਪਤਾ ਲੱਗਦਾ ਰਹਿੰਦਾ ਬੰਦੇ ਨੂੰ, ਅੱਜ ਕੁਛ ਕੱਲ ਨੂੰ ਕੁਛ।
ਹਜੇ ਤਾਂ ਹਜੇ ਕਰੀ ਜਾਂਦੇ ਆ ਮਿਹਨਤਾਂ ਬਾਈ।
ਪਵਨ ਕਾਲੇ ਨੂੰ ਭੇਜਦੀ ਲਾਈ ਟਰੈਕਟਰ ਉਧਰ।
ਆਹ ਵੀਰੇ ਦਿਖਾ ਦਈਏ ਦੂਏ ਪਾਸੇ ਦੇ
ਬਾਈ ਇੱਧਰ ਤੇ ਚੈੱਕ ਕਰੋ ਤੁਸੀਂ, ਇੰਜਣ ਉਂਜਣ ਪੰਪ ਪੰਪ ਸਾਰਾ A to Z ਨਾਲ ਦਾ ਏ।
ਪੰਪ ਨਾਲ ਦਾ ਬਾਈ।
ਤੇ ਪਲੇਟ ਲੱਗੀ ਹੋਈ ਹੈ ਇਹਦੀ, ਇੰਜਣ ਨੰਬਰ, ਚਾਸੀ ਨੰਬਰ ਸਾਰਾ ਕੁਝ ਲਿਖਿਆ ਹੋਇਆ ਉਰੇ, ਠੀਕ ਹੈ। ਬਾਕੀ ਤੁਸੀਂ ਬੈਟਰੀ ਬਕਸਾ ਓਰੀਜਨਲ ਨਾਲ ਦਾ, ਤੇ ਪਾਇਦਾਨਾਂ ਦਾ ਜੱਜਮੈਂਟ ਲਾ ਲਓ ਕਿੰਨਾ ਕੁ ਚੱਲਿਆ ਹੋਊ।
ਓਏ 2009 ਮਾਡਲ ਆ ਇਹ, ਕਾਪੀ ਲੱਗਦੀ ਹੋਣੀ ਇਹਦੀ, ਹੈਨਾ ਹਨਾ ਜੱਗੂ?
ਆਹ ਬਸ ਰੰਗ ਉਤਰਿਆ ਵਾ, ਆਹ ਉਤਰਿਆ ਵਾ, ਗੇਅਰ ਗੂਰ ਸਾਰਾ ਕੁਝ ਓਕੇ ਆ। ਧੋਣੇ ਨੂੰ ਹੈ ਥੋੜਾ ਜਿਹਾ ਮੈਲ ਖੁਰਾ ਜਿਹਾ ਇਹ, ਲੇਕਿਨ ਆਹ ਮਿੱਟੀ ਜਿਹੀ ਜਮੀ ਵੀ ਹੈ, ਧੋਏ ਤੇ ਸਾਫ਼ ਹੋ ਜਾਣੀ ਇਹਦੀ, ਯਾਨੀ ਕਿ ਧੋਏ ਤੇ ਰੰਗ ਬਹੁਤ ਚੰਗਾ ਨਿਕਲਿਆ ਹੋਊਗਾ। ਰੇਮਾ ਰੂਮਾ ਤੇ ਓਰੀਜਨਲ ਹੈ ਭਾਈ।
ਬਾਕੀ ਵੀਰੇ ਓਰੀਜਨਲ ਦੀ ਫੁੱਲ ਗਾਰੰਟੀ ਆ।
ਹਾਂ।
ਜ਼ਿਆਦਾਤਰ ਜਿਹੜੇ ਵੀਰ ਆਪਣੇ ਦੂਰ ਵਾਲੇ ਆ, ਉਹਨਾਂ ਦੇ ਮਨ 'ਚ ਆਹੀ ਡਾਊਟ ਹੁੰਦਾ ਵੀ ਟਰੈਕਟਰ ਕਿਤੇ ਰੰਗ ਪੇਂਟ ਨਾ ਹੋਵੇ, ਠੀਕ ਹੈ। ਜੇ ਕਿਸੇ ਦੇ ਪਾਸੇ ਦਾ ਰੰਗ ਪੇਂਟ ਹੋਇਆ ਬਾਈ, ਟਰੈਕਟਰ ਬਿਨਾਂ ਪੈਸਿਆਂ ਤੇ ਦੇ ਦੇਣਾ।
ਬਸ ਠੀਕ।
ਕੋਈ ਬੰਦਾ ਆ ਕੇ ਦਿਖਾਵੇ ਵੀ ਇੱਥੇ ਤੇ ਰੰਗ ਵੱਜਿਆ ਵਾ, ਠੀਕ ਹੈ, ਟਰੈਕਟਰ ਆਪਣੇ ਵੱਲੋਂ ਫ੍ਰੀ ਆ। ਜਿਹੜੀ ਚੀਜ਼ ਦੱਸੂਗੇ ਉਹਦਾ ਕੋਈ ਚੀਜ਼ ਅਲੱਗ ਹੋਈ ਬਾਈ, ਤਾਂ ਵੀ ਆਪਣੀ ਜ਼ਿੰਮੇਵਾਰੀ।
ਤੇ ਬਾਕੀ ਬਾਈ ਜੇ ਹੁੰਦਾ ਵੀ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ ਵੀ ਭਾਈ ਚਲੋ ਇਹਦੇ ਮਗਰਾੜ ਤਿਆਰ ਹੈ, ਰਿਮ ਤਿਆਰ ਹੈ, ਕੁਝ ਵੀ ਆ, ਇੱਕ ਤਰ੍ਹਾਂ ਦੀ ਚੀਜ਼ ਉੱਦਾਂ ਦਿਖੇ ਜਾਂਦੀ ਵੈਸੇ।
ਆਪਾਂ ਦੱਸ ਦਿੰਦੇ ਬਾਈ। ਜਿੱਥੋਂ ਜਿੱਥੋਂ ਰੰਗ ਉਤਰਿਆ ਵਾ ਆਵੇ ਬਾਈ, ਆਵੇ ਆਹ ਰੰਗ ਉਤਰਿਆ ਵਾ ਹਲਕਾ ਹਲਕਾ ਮਾੜਾ ਮਾੜਾ, ਉਹਦਾ ਗੱਲ ਕਰਦੇ, ਪਿੱਛੋਂ ਦਿਖਾ ਦੇ ਵੀਰੇ।
ਆਹ ਤਾਂ ਚੱਲ ਕੁਛ ਨਹੀਂ ਹੁੰਦਾ ਇੰਨਾ ਕੁ ਤਾਂ। ਹਾਂ, ਮਗਰਾੜ ਜਿਕਣਾ ਹੁਣ ਐਂ ਆ ਵੀ ਚੱਲ ਗਲੇ ਵੀ ਨਹੀਂ ਹੈ, ਸਾਫ ਸੁਥਰੇ ਆ, ਜਰਨੀ ਬਾਈ ਵੀ ਕਿਤੇ ਟਾਂਕਾ ਨਹੀਂ ਲੱਗਿਆ ਵਾ, ਕੁਛ ਨਹੀਂ ਹੈ।
ਟਰੈਕਟਰ ਬਾਈ ਚੱਲਿਆ ਉਹ ਵੀ ਖੇਤੀਬਾੜੀ ਤੇ ਆ, ਠੀਕ ਹੈ।
ਹਾਂ,
ਐਨ ਪਤਾ ਲੱਗਦਾ ਟਰੈਕਟਰ ਦੀ ਕੰਡੀਸ਼ਨ ਇਹ ਦੱਸਦੀ ਆ ਪਿੱਛੇ ਦੇ।
ਕਣੀ ਨਾ ਦੱਸਦੀ, ਸਹੀ ਹੈ।
ਜਿਹੜਾ ਟਰੈਕਟਰ ਟਰਾਲੀ ਤੇ ਚੱਲਿਆ ਹੁੰਦਾ, ਉਹਦੀ ਕੰਡੀਸ਼ਨ ਹੋਰੇ ਹੁੰਦੀ ਆ।
ਉਹ ਮਗਰਾੜ ਮਰੂੜ ਮੁੱਚ ਜਾਂਦੇ ਬਾਈ ਉਹਨਾਂ ਦੇ।
ਹਾਂ ਬਿਲਕੁਲ ਬਾਈ, ਠੀਕ ਆ।
ਹਾਂ,
ਬਾਕੀ ਸਾਰਾ ਡੰਡਾ ਫੱਟੀ, ਡਰਾਈਵਰ, ਟੌਪ ਲਿੰਕ,
ਨਾਲ ਹੈ। ਤੇ ਤੁਹਾਨੂੰ ਇਹ ਵੀ ਦੱਸ ਦਈਏ ਬਾਈ, ਜਿਹਦੇ ਨਾਲ ਹੋਊਗੀ ਆਪਾਂ ਦਊਂਗੇ, ਜੇ ਨਾਲ ਜਿਹੜੀ ਚੀਜ਼ ਨਹੀਂ ਹੁੰਦੀ ਫਿਰ ਆਪਾਂ ਕਹਿ ਦਿੰਦੇ
ਠੀਕ ਹੈ
ਕੋਲ ਤੇ ਵੀ ਦੇ ਦਿੰਦੇ ਆ,
ਹੈ ਹੀ ਨਹੀਂ,
ਬਿਲਕੁਲ।
ਕੋਲ ਤੇ ਵੀ ਦੇ ਦਿੰਦੇ ਜੀ ਬੰਦਾ ਕਹੇ ਕਿ ਨਹੀਂ,
ਨਹੀਂ ਦਿੰਦੇ ਬਾਈ, ਕੋਲ ਤਾਂ ਨਹੀਂ ਦਿੰਦੇ, ਹੁੰਦੀ ਉਹ ਨਹੀਂ ਹੈ ਜਿਹਦਾ ਨਹੀਂ ਹੈਗੀ।
ਕੋਲ ਤੇ ਹੁਣ ਯਾਰ ਕਈ ਵਾਰ ਜਦ ਬਾਈ
ਕਈ ਵਾਰ ਮੰਗ ਲੈਂਦਾ ਅਗਲਾ ਜਾਂ ਹੁਣ ਮੰਨ ਕੇ ਚੱਲ ਟਰੈਕਟਰ ਮੰਨ
ਫਿਰ ਦੂਰ ਹੈ। ਡੰਡਾ ਹੁੱਕ ਫੱਟੀ ਨਾਲ ਹੈ ਬਾਈ।
ਬਾਕੀ ਬਾਈ ਸਟਾਰਟ ਕਰਕੇ ਦਿਖਾਉਣੇ ਜੋ ਵੀਰੇ।
ਸਟਾਰਟਿੰਗ ਦਿਖਾ ਦਿੰਦਾ ਤੁਹਾਨੂੰ ਇੱਕ ਵਾਰੀ ਚੈੱਕ ਕਰਕੇ, ਤੁਹਾਨੂੰ ਸੈਲਫ ਦਾ ਸਾਊਂਡ ਦੀ ਚੈਕਿੰਗ ਹੋ ਜਾਊਗੀ। ਹਾਂ ਲਓ ਜੀ, ਸਟਾਰਟਿੰਗ ਜਮਾਂ ਹੀ ਸਮੂਥ ਹੈ। ਸਟੀਅਰਿੰਗ ਹੈ ਤਾਂ ਬਹੁਤ ਜ਼ਿਆਦਾ ਰੈਲਾ ਹੈ, ਪਾਵਰ ਸਟੀਅਰਿੰਗ ਦੇ ਮੁਕਾਬਲੇ 'ਚ ਹੈ ਯਾਰ, ਪਤਾ ਨਹੀਂ ਸਹੀ ਹੈ ਜ਼ਿਆਦਾ ਇਹ। ਟਰੈਕਟਰ ਮੈਂ ਆਪੇ ਚਲਾ ਕੇ ਲੈ ਕੇ ਆਇਆ ਤਾ, ਜਾਣੀ ਕਿ ਪਾਵਰ ਇਹਦਾ ਸਟੀਅਰਿੰਗ ਨਾ ਬਹੁਤ ਜ਼ਿਆਦਾ ਰੈਲਾ ਹੈ, ਬਹੁਤਾ ਹੈਵੀ ਨਹੀਂ ਹੈ, ਆਰਾਮ ਨਾਲ ਟਰੈਕਟਰ ਮੁੜਦਾ ਬਿਨਾਂ ਜ਼ੋਰ ਲਾਏ ਤੇ।
ਹੈਲਪ ਤਾਂ ਪੂਰੀ ਆ।
ਆ ਮੁੰਡਾ ਬਾਈ ਮੇਰੇ ਪਾ ਟਰੈਕਟਰ ਚੜਾਉਣ ਲੱਗਿਆ ਤਾ, ਇਹਨੂੰ ਪਤਾ ਨਹੀਂ ਮੇਰੇ ਨਾਲ ਕਾਹਦਾ ਬੈਰ ਹੈ। ਮੈਂ ਉਰੇ ਖੜਾ ਤਾ ਵੀਡੀਓ ਬਣਾਉਂਦਾ, ਇਹ ਟਰੈਕਟਰ ਉੱਪਰ ਚੜਾਉਣ ਲੱਗਿਆ ਤਾ। ਛੇਤੀ ਲਾਉਣ ਤੋਂ ਚੱਲੀਏ ਘਰ ਨੂੰ, ਟਾਈਮ ਹੋ ਗਿਆ। ਚਲੋ ਹਾਂ
ਉਹ ਵੀਰੇ ਇੰਜਣ ਟਰੈਕਟਰ ਦਾ ਫੁੱਲ ਓਕੇ ਹੈ ਨਾ।
ਠੀਕ ਹੈ ਬਾਈ।
ਉਹ ਕਹਿੰਦੇ ਨੇ ਹੁੰਦੇ, ਕਿਆ ਕਹਿੰਦੇ ਹੁੰਦੇ ਤੂੰ, ਤੇਰੀ ਕਹਾਵਤ ਆ ਗਾਣੇ ਦਾਣੇ ਗਿਣਦਾ, ਇੰਜਣ ਪੂਰੇ ਦਾਣੇ ਗਿਣਦਾ ਬਾਈ ਇਹਦੇ,
ਕਿਆ ਕਹਿੰਦੇ? ਦਾਣੇ ਗਿਣਦਾ ਕਹਿੰਦੇ, ਦਾਣੇ ਗਿਣਦਾ।
ਹੈਂ ਦਿਖਾਈ ਤਾਂ ਸਟਾਰਟ ਕਰੀ ਮਾੜਾ।
ਇੰਜਣ ਪੂਰੇ ਦਾਣੇ ਗਿਣਦਾ। ਸਟਾਰਟ ਕਰਤਾ ਵੀਰੇ, ਬਾਰ-ਬਾਰ ਨਹੀਂ ਹੋਣਾ।
ਦਿਖਾ ਲੈ।
ਅੱਛਾ ਇੱਕ ਵਾਰ ਮਸ਼ਹੂਰੀ ਆਉਂਦੇ ਚਲ ਬਾਕੀ ਵੀਡੀਓ ਹੀ ਦੇ ਲੂੰਗਾ, ਸਾਊਂਡ ਤਾਂ ਉਹੀ ਰਹਿੰਦਾ।
ਡੀਜ਼ਲ ਪਤਾ ਕਿੰਨਾ ਮਹਿੰਗਾ ਵੀਰੇ? ਹਾਂ
ਬਾਕੀ ਬਾਈ ਜਿਹਨੂੰ ਵੀ ਪਸੰਦ ਹੋਇਆ ਟਰੈਕਟਰ, ਕਿਸੇ ਨੂੰ ਮਨ ਲੱਗਿਆ,
ਹਾਂ
ਡਿਮਾਂਡ ਦੱਸ ਦੇ ਵੀ।
ਹਾਂ ਬਾਈ, ਰੋਪੜ ਆਪਣੇ ਕੋਲ ਏਜੰਸੀ ਦੇ ਵਿੱਚ ਖੜਾ ਹੈ, ਠੀਕ ਹੈ।
ਕਿਹੜਾ ਜਿਹਾ ਦਿਲ ਕਰਕੇ।
ਲੋਕੇਸ਼ਨ ਸਭ ਨੂੰ ਪਤਾ ਹੀ ਆ ਆਪਣੀ।
ਭੱਠਾ ਸਾਹਿਬ ਗੁਰਦੁਆਰੇ ਦੇ ਗੇਟ ਬਾਹਰ ਮੰਡੀ
ਉਹ ਭੱਠਾ ਸਾਹਿਬ ਗੁਰਦੁਆਰਾ ਦਾ ਗੇਟ ਜਾਂਦਾ ਜੀ। ਆਹ ਲਿੰਕ ਰੋਡ ਤੇ ਐ ਜਾਂਦਾ, ਉੱਥੇ ਨੂੰ ਉਤਰ ਆਇਓ, ਚਾਹੇ ਤੁਸੀਂ ਉਹ ਉੱਥੇ ਤੇ ਉਤਰ ਆਇਓ, ਠੀਕ ਹੈ। ਜਿੱਥੇ ਬੱਸ ਜਾ ਰਹੀ ਹੈ ਉਹ ਮੇਨ ਰੋਡ ਹੈ।
ਜੋਤ ਵੀਰੇ, ਡਿਮਾਂਡ ਕਿੰਨੀ?
ਚੰਡੀਗੜ੍ਹ ਰੋਡ।
2.5 ਲੱਖ ਰੁਪਈਆ।
2.5 ਲੱਖ ਰੁਪਏ ਡਿਮਾਂਡ ਹੈ ਭਾਈ।
ਸਲਾਹ ਕਰ ਲਓ।
2.5 ਲੱਖ ਰੁਪਈਆ ਬਾਈ ਡਿਮਾਂਡ ਆ, ਠੀਕ ਹੈ ਜੀ।
ਹੂੰ।
ਕਈ ਵਾਰ ਐ ਹੁੰਦਾ ਬਾਈ, ਬਾਈ ਰੇਟ ਕੋਈ, ਕਈ ਵਾਰ ਸਾਡਾ ਰੇਟ ਦਾ ਕਈ ਵਾਰ ਫਰਕ ਪੈ ਜਾਂਦਾ 5-10 ਹਜ਼ਾਰ ਦਾ।
ਉਹ ਵੀ ਮੈਂ ਕਹਿੰਦਾ ਵੀ ਸਲਾਹ ਕਰ ਲਓ।
ਬਹੁਤ ਬੰਦੇ ਕਹਿੰਦੇ ਬਈ ਹੋ ਵੀ ਜਾਂਦਾ ਕਈ ਵਾਰ ਇਹ ਮਾੜਾ ਮੋਟਾ, ਕਈ ਵਾਰ 5-10 ਹਜ਼ਾਰ ਵੱਧ ਪਾ ਦਿੰਦਾ, ਮੈਂ ਘੱਟ ਪਾ ਦਿੰਦਾ, ਜਾਂ ਇਹ ਘੱਟ ਪਾਉਂਦਾ, ਮੈਂ ਵੱਧ ਪਾ ਦਿੰਦਾ,
ਨਹੀਂ ਹੁੰਦਾ ਵੀ ਆ।
ਹੂੰ।
ਠੀਕ ਹੈ ਜੀ। 2.5 ਲੱਖ ਰੁਪਏ ਡਿਮਾਂਡ ਆ, ਬਾਕੀ ਰੇਟ ਵੀਰੇ ਫਿਕਸ ਨਹੀਂ ਹੈਗਾ। ਟਰੈਕਟਰ ਆ ਕੇ ਪਸੰਦ ਕਰ ਲਿਓ, ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦੇ ਦਾਂਗੇ। ਬਾਕੀ ਕਿਸੇ ਨੇ ਕੋਈ ਵਿੱਚ ਕਟਾਉਣਾ ਹੋਇਆ ਬਾਈ, ਉਹ ਵੀ ਕਰ ਲਾਂਗੇ ਵਾਧਾ ਘਾਟਾ, ਠੀਕ ਹੈ ਜੀ। ਕਿਉਂਕਿ ਵਿੱਚ ਤਾਂ ਬਾਈ ਲਗਭਗ ਕੱਟੇ ਆਉਂਦਾ ਟਰੈਕਟਰ, ਜ਼ਰੂਰੀ ਨਹੀਂ ਹੈਗਾ ਵੀ ਨਵੇਂ ਅਜੇ ਕੱਟ ਹੁੰਦਾ, ਪੁਰਾਣੇ 'ਚ ਵੀ ਟਰੈਕਟਰ ਕੱਟ।
ਹਾਂ, ਪੁਰਾਣੇ 'ਚ ਵੀ ਘੱਟ ਹੁੰਦਾ।
ਛੋਟੇ ਚ ਹੁਣ ਐ ਜੀ ਕੋਲ 735 ਹੁੰਦਾ ਅੰਦਰ ਪੰਪ ਵਾਲਾ, ਉਹ ਕਟਾ ਜਾਂਦਾ ਵੀ ਚੱਲ ਮੈਂ ਬਾਹਰ ਵਾਲਾ ਲੈ ਲਵਾਂ, ਨਾਲੇ ਥੋੜਾ ਜਿਹਾ ਮਾਡਲ ਉੱਚਾ ਹੋ ਜੂ।
ਹਾਂ, ਬਿਲਕੁਲ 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 ਬਿਲਕੁਲ, ਉਹੀ ਗੱਲ।
ਬਿਲਕੁਲ ਬਿਲਕੁਲ ਸਹੀ ਗੱਲ ਕਰੀ ਹੈ।
ਹਾਂ, ਤੇ ਬਾਈ ਪੀਟੀਓ ਤੁਹਾਨੂੰ ਦੱਸਦੀ ਇਹਦੀ, ਸ਼ਾਇਦ ਗੇਅਰਾਂ ਵਿੱਚ ਚੱਲਦੀ ਹੈ। ਹਾਂ, ਕਲੱਚ ਦਾ ਤਾਂ ਬੰਦਾ ਨਹੀਂ,
ਡਬਲ ਆ ਬਾਈ, ਡਬਲ ਕਲੱਚ।
ਕਲੱਚ ਸਿੰਗਲ ਹੀ ਆਉਂਦਾ ਵੀਰੇ ਮੇਰੇ ਹਿਸਾਬ ਨਾਲ 35।
ਹਾਂ, ਡਬਲ 'ਚ ਵੀ ਆ।
ਦੇਖੀ ਦੱਬ ਕੇ
ਹਟ ਜਾ ਹੁਣੇ ਪਤਾ ਲੱਗ ਜਾਣਾ।
ਡਬਲ ਹੀ ਹੋਊਗਾ ਜੱਗੂ।
ਸਿੰਗਲ ਹੈ ਵੀਰੇ,
ਚੱਲ ਕੋਈ ਨਹੀਂ, ਗੇਅਰ ਤਾਂ ਪੈਂਦਾ ਪਿਛਲਾ, ਠੀਕ ਹੈ।
ਸਿੰਗਲ ਹੈ।
ਤੇ ਗੇਅਰਾਂ 'ਚ ਪੀਟੀਓ ਇਹਦੀ ਪਿੱਛੇ ਨੂੰ, ਮੂਹਰੇ ਨੂੰ 540 ਆ।
ਇਹਦੇ
ਗੇਅਰਾਂ 'ਚ ਮਤਲਬ ਐ ਹੁੰਦਾ ਬਾਈ, ਤੁਸੀਂ ਹਾਈ ਲੋ ਨਿਊਟਰਲ ਕਰਕੇ ਪੀਟੀਓ ਦਾ ਗੇਅਰ ਪਿੱਛੇ ਪਾ ਕੇ, ਜਿਹੜੇ ਪਹਿਲਾਂ 1 2 3 ਵਾਲੇ ਗੇਅਰ ਹੁੰਦੇ, ਬੈਕ ਹੁੰਦੇ ਆ, ਉਹਨਾਂ ਦੇ ਹਿਸਾਬ ਨਾਲ ਤੁਸੀਂ ਇੱਕ ਤਾਂ ਸਪੀਡਾਂ ਆਪਣੀਆਂ ਮੈਨੇਜ ਕਰ ਸਕਦੇ ਆ, ਜਿਵੇਂ ਜਨਰੇਟਰ ਚਲਾਉਣਾ ਹੈ ਤੇ ਬੈਕ ਗੇਅਰ ਪਾ ਕੇ ਤੁਸੀਂ ਜਿਹੜਾ ਤੂੜੀ ਵਾਲੀ ਚਲਾਇਆ ਵਾ, ਬੈਕ ਗੇਅਰ ਪਾ ਕੇ ਤੇ ਮਸ਼ੀਨ ਪੁੱਠੀ ਵੀ ਘੁੰਮ ਜੂ, ਤੁਹਾਡਾ ਗੂਲਾ ਨਿਕਲ ਜੂ।
ਪਿੱਛੇ ਵੈਸੇ ਸਿੰਗਲ ਆ ਮੇਰੇ
ਇਹ ਫੀਚਰ ਜਾਣੀ ਕਿ ਵਧੀਆ ਗੱਲ ਆ, ਇਹ ਸਾਰੇ ਆਲ ਇਨ ਵਨ ਹੁੰਦੇ ਆ।
ਇਹਦੇ ਚ ਹੈਗਾ ਇਹ। ਆ ਜਾ ਆ ਜਾ।
ਤੇ ਬਾਈ ਅੱਜ ਸਾਨੂੰ ਦੋ ਬੱਕਰੀਆਂ ਲੱਭ ਗਈਆਂ। ਹੋਰ ਅਮਨੇ ਬਾਈ, ਅਮਨੇ ਬਾਈ ਨੇ ਤਾਂ ਲਾ ਲੀਆਂ ਚਾਟ ਪਰ ਦੋਹੇ।
ਵਧੀਆ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਯਾਰ ਇਹ ਨਾ ਜੱਗੂ ਖੁੱਲੀਆਂ ਫਿਰਦੀਆਂ ਤੇ ਉਰੇ, ਹੁਣ ਇੱਧਰ ਤੈਨੂੰ ਪਤਾ ਚੱਲਦਾ ਰੋਡ, ਇਹ ਕਿਸੇ ਦੀਆਂ ਖੁੱਲ ਕੇ ਆ ਗਈਆਂ ਵਿਚਾਰੇ ਦੀਆਂ।
ਅੱਛਾ ਬਾਈ, ਕਿਸੇ ਦੀਆਂ ਕਿਸੇ ਨੇ ਰੱਖੀਆਂ, ਹੁਣ ਆਏ ਨਹੀਂ ਅਮਨੇ ਹੈ ਦੋਹੇ ਛੇਲੇ ਆ ਬਾਈ।
ਛੇਲੇ ਆ, ਇਹ ਖੁੱਲ ਕੇ ਆ ਗਏ ਇਹ, ਹੁਣ ਇਹ ਘਾਬਰੇ ਪਏ ਆ ਵਿਚਾਰੇ।
ਇਹ ਇੱਥੇ ਹੀ ਫਿਰਦੇ ਆ ਬਾਈ ਸਵੇਰ ਦੇ।
ਹਾਂ,
ਸਾਨੂੰ ਆਇਆ ਤਾਂ ਵੀ ਕਿਤੇ ਸੜਕ ਥੱਲੇ ਨਾ ਆ ਜਾਣ, ਕਿਉਂਕਿ ਮੇਨ ਰੋਡ ਚੱਲਦਾ ਨਾਲ।
ਤਾਂ ਕਰਕੇ ਅਸੀਂ ਬੰਨ ਲਏ ਵੀ ਜਿਹਦੇ ਹੋਊਗਾ ਅਗਲਾ ਲੈ ਜਾਊਗਾ ਆ ਕੇ, ਹਨਾ।
ਇਹ ਬਾਈ ਸ਼ਾਮ ਤੱਕ ਦੇਖਣੇ ਅਮਨੇ ਆਪਾਂ ਨੇ,
ਨਹੀਂ ਫਿਰ ਘਰ ਨੂੰ ਜਾਉਂਗੇ ਆ ਜਾਣਾ ਜਿਹਦੇ ਹੋਊਗੇ।
ਸ਼ਾਮ ਤੱਕ ਦੇਖਣੇ, ਜੇ ਕੋਈ ਸ਼ਾਮ ਤੱਕ ਲੈ ਗਿਆ।
ਇਹ ਵੀ ਮਹਿੰਗੇ ਹੁੰਦੇ ਜੱਗੂ, ਆ 5-6 ਹਜ਼ਾਰ ਤੇ ਇੱਕ ਘੱਟ ਨਹੀਂ ਹੋਣਾ ਇਹ।
ਮੁੰਡਾ ਤਾਂ ਤੂੰ ਕੰਮ ਕਰਦਾ ਰਿਹਾ ਇਹਨਾਂ ਦਾ।
ਬਾਈ, ਬਹੁਤ ਮਹਿੰਗੇ ਵਿਕਦੇ ਆ ਇਹ।
ਅੱਛਾ,
ਹਾਂਜੀ, ਬੜੇ ਹੋਏ ਵੇ ਤਾਂ ਬਹੁਤ ਮਹਿੰਗੇ ਵਿਕਦੇ ਆ ਇਹ, 30-30 40-40 ਹਜ਼ਾਰ ਨੂੰ ਵਿਕਦਾ।
ਇਹਦੀ ਐਂ ਕਰਦੇ ਆ, ਇਹਦੀ ਆਪਾਂ ਇੱਕ ਵਾਰ ਇੱਥੇ ਪੁੱਛਿਆ ਉਹਨੇ ਕਿਸੇ ਨੂੰ ਨਾ ਨੇੜੇ ਤੇੜੇ,
ਪੁੱਛ ਲੈਂਦੇ ਆ, ਜਿਹਦੇ ਹੋਊਗੇ ਅਗਲੇ ਨੂੰ ਦੇ ਦੂੰਗੇ, ਅਗਲੇ ਨੇ ਮਿਹਨਤ ਨਾਲ ਪਾਲੇ ਹੋਏ ਆ।
ਵਿਚਾਰੇ ਦੇਖਦੇ ਲੱਭਦੇ ਆ ਮਨੇ ਹਨਾ ਉਹਦੇ।
ਹੁਣ ਇਹਨੂੰ ਪਾਣੀ ਪੂਣੀ ਪਿਲਾਉਂਦੇ ਆ, ਕਿਹਾ ਜੋਤ ਨੂੰ ਕੋਈ ਭਾਂਡਾ ਸਾਫ਼ ਕਰਕੇ ਨਾ।
ਹਾਂ, ਇਹ ਆਪਣੇ ਮਾਲਕ ਨੂੰ ਲੱਭ ਰਹੇ ਆ ਵੀ ਕਿੱਥੇ ਗਿਆ ਬੰਦਾ।
ਹਾਂ,
ਬਾਈ ਜੇ ਕੋਈ ਕਿਸੇ ਦੇ ਹੋਏ ਤਾਂ ਲੈ ਜਿਓ ਆ ਕੇ। ਆਹ ਬੰਨੇ ਹੋਏ ਆ ਸਾਡੀ ਇੰਡੋ ਫਾਰਮ ਏਜੰਸੀ ਦੇ ਬਿਲਕੁਲ ਨਾਲ, ਦਰਖਤ ਨਾਲ ਛਾਵਾਂ 'ਚ ਬੰਨਤੇ ਅਸੀਂ। ਲੈ ਬਾਈ ਜੋਤ ਬਾਈ ਸਪੈਸ਼ਲ ਲੈ ਕੇ ਆਏ ਨਾ ਵਾਸਤੇ ਡਾਈਟ।
ਕੀ ਬਣੇ? ਪੀ ਲੈਣਾ, ਪੀ ਲੈਣਾ ਇਹਨੇ।
ਉਹ ਪੱਤੇ ਦੂਏ ਖਾਣਗੇ ਯਾਰ, ਇਹ ਪੱਤੇ ਨਹੀਂ ਖਾਂਦੇ ਹੈਗੇ ਇਹ।
ਇਹ ਨਹੀਂ ਖਾਣੇ ਇਹਨਾਂ ਨੇ।
ਉਹ ਬਾਰੀ ਬਾਰੀ ਪੀ ਲਓ ਮਾੜੀ।
ਪੀ ਲੈਣਾ ਕਿਆ ਇਹ ਆ ਸਾਰਾ ਤਾਂ ਹੀ ਇਹ ਬਿਲਕਦੇ ਫਿਰਦੇ ਤੇ
ਐਂ ਕਰਦੇ ਜੱਗੂ, ਇੱਕ ਤੂੰ ਲੈ ਜੀ, ਇੱਕ ਮੈਂ ਲੈ ਜਾਣੀ। ਐ ਜੱਗੂ,
ਜੋਤ ਕਹਿੰਦਾ ਇੱਕ ਤੂੰ ਲੈ ਜੀ, ਇੱਕ ਮੈਂ ਲੈ ਜਾਣਾ।
ਬਾਅਦ ਚ ਪਲ ਕੇ ਫਿਰ ਵੱਢੂਗੇ ਸਾਲਾ।
ਨਹੀਂ ਯਾਰ ਬਾਈ, ਜਿਹਦੇ ਹੈਗੇ ਆ ਉਹਨੂੰ ਆਪਾਂ ਦੇ ਦੇਣੇ ਆ।
ਕਿਸੇ ਨੇ ਨਹੀਂ ਲੈ ਕੇ ਜਾਣੇ ਇਹ।
ਹਾਂ
ਇਹ ਆ ਜਾਣਾ ਇਹਦੇ ਮਾਲਕ ਨੇ ਇੱਥੇ ਲੱਭਦੇ ਲੱਭਦੇ ਨੇ ਆ ਜਾਣਾ।
ਹਾਂ,
ਅਗਲੇ ਨੂੰ ਬਾਈ ਜਾਨ ਕੜਕੀ ਜਾਂਦੀ ਜਿਹਦੇ ਕੋਈ ਚੀਜ਼ ਖੋ ਜਵੇ।
ਉਹੀ ਗੱਲ ਆ,
ਉਹ ਵੀ ਆ ਪਾਏ ਵੇ ਨਾ ਛੱਲੇ ਛੁੱਲੇ ਜੇ ਰੱਖੀ ਵੀ ਹੈ ਇਹ।
ਆਪਣੇ 10 ਰੁਪਏ ਵੀ, ਹਾਂ ਆਪਣੇ 10 ਰੁਪਏ ਵੀ ਗਿਰ ਜਵੇ, ਆਪਾਂ ਦੇਖ ਲੈ ਕਿੱਦਾਂ ਕਰਦੇ ਹੁੰਦੇ।
ਮੈਂ ਪੀ ਲਿਆ ਤਾਂ ਮੈਂ ਕਰ ਲੈ ਘੁੱਟ।
ਮਰਨ ਹੋ ਜਾਂਦਾ ਬਾਈ, ਸਹੀ ਗੱਲ ਆ
ਲੈ ਹੋਰ ਅਗਲੇ ਨੂੰ
ਬਾਈ। ਦੇਖ ਲਿਓ ਜਿਹਦੇ ਹੋਏ ਸਾਡੇ ਅੱਵਲ ਮੈਂ ਹੈ ਤਾਂ ਲੋਕ ਲਿਆ ਇਹ। ਸ਼ਾਮ ਤੱਕ ਅਸੀਂ ਇੱਥੇ ਹੀ ਹੈਗੇ 6 ਵਜੇ 7 ਵਜੇ ਤੱਕ ਫਿਰਦੇ, ਸਵੇਰ ਦੇ 8-9 ਵਜੇ ਤੇ 12 ਵੱਜ ਗਏ, ਹਜੇ ਤੱਕ ਤਾਂ ਕੋਈ ਬਾਲੀ ਵਾਰਸ ਆਇਆ ਨਹੀਂ ਹੈਗਾ ਇਹਨਾਂ ਦਾ। ਮੀਂਗਣਾ ਹੀ ਬਹੁਤ ਕਰਦੇ ਪਤੰਦਰ, ਗਰਾ ਲਾਇਓ ਏਜੰਸੀ ਭਰਤੀ ਅੰਦਰ, ਉਹ ਦੂਏ ਜੌਂਡੀਅਰ ਵਾਲਿਆਂ ਦੇ ਉਹ ਤੁਹਾਡੀ ਏਜੰਸੀ 'ਚ ਲਾਇਆ ਢੇਰੀ।
ਬੈਰੀਆਂ ਦੀਆਂ ਗੋਲੀਆਂ ਖਿੜੀ ਜਾਂਦੀਆਂ ਜਿੱਦਾਂ,
ਹਾਂ
ਜਿੱਦਾਂ ਬੈਰੀਆਂ ਦੀਆਂ ਗੋਲੀਆਂ ਖਿੜਦੀਆਂ।
ਸਹੀ ਗੱਲ ਆ ਬਾਈ। ਤੇ ਬਾਕੀ ਬਾਈ ਟਰੈਕਟਰ ਹੋਰ ਵੀ ਖੜੇ ਨੇ, ਇੱਕ 745 ਖੜਾ, ਠੀਕ ਹੈ ਜੀ, 19 ਮਾਡਲ ਹੈ, ਬਹੁਤ ਸਾਫ ਟਰੈਕਟਰ ਉਹ ਵੀ ਜੀ, ਠੀਕ ਆ। ਤੇ ਬਾਕੀ ਜੇ ਹੋਰ ਕਿਸੇ ਵੀ ਵੀਰ ਨੇ ਕੋਈ ਨਵਾਂ ਟਰੈਕਟਰ ਲੈਣਾ ਹੁੰਦਾ, ਇੰਡੋ ਫਾਰਮ, ਜੌਂਡੀਅਰ, ਸੋਨਾਲੀਕਾ, ਤਾਂ ਉਹ ਵੀ ਜ਼ਰੂਰ ਕੰਟੈਕਟ ਕਰ ਸਕਦਾ ਜੀ। ਸਾਰੀਆਂ ਏਜੰਸੀਆਂ ਆਪਣੇ ਇਕੱਠੀਆਂ ਆ ਉਰੇ। ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸਿੱਧਾ ਵੇਚਣਾ ਹੁੰਦਾ ਤਾਂ ਉਹ ਵੀ ਦੱਸ ਦਿਆ ਕਰੋ ਬਾਈ, ਉਹ ਵੀ ਲੈ ਲੈਂਦੇ ਆ ਜੀ। ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ, ਸਾਰੇ ਵੀਰਾਂ ਦਾ ਧੰਨਵਾਦ।